ਇੰਗਲੈਂਡ ਦੇ ਵਿੱਚ ਸੜਕੀ ਹਾਦਸੇ ਦੇ ਵਿੱਚ ਦੋ ਪੈਣਾ ਦੇ ਇਕ ਲੋਤੇ ਭਰਾ ਦੀ ਜਾਨ ਚਲੀ ਗਈ ਹੈ ਅਜੇ 4 ਮਹੀਨੇ ਪਹਿਲਾਂ ਹੀ ਇੰਗਲੈਂਡ ਗਿਆ ਸੀ ਦਾ ਗੁਰਦਾਸਪੁਰ ਦਾ ਪਿੰਡ ਨੰਗਲ ਬ੍ਰਹਮਣਾ ਦਾ ਨੌਜਵਾਨ ਕੇਸ਼ਵ ਸ਼ਰਮਾ ਜੋ ਕਿ 4 ਮਹੀਨੇ ਪਹਿਲਾਂ ਇੰਗਲੈਂਡ ਜਾਂਦਾ ਇੱਕ ਸੜਕੀ ਹਾਦਸੇ ਦੇ ਵਿੱਚ ਇੱਥੇ ਦੋ ਗੱਡੀਆਂ ਦੀ ਟੱਕਰ ਹੋਈ ਤੇ ਆਪਸੀ ਟੱਕਰ ਦੇ ਵਿੱਚ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਜਿਹੜਾ ਹੈ ਇਹ ਦੋ ਪੈਣਾ ਦਾ ਇਕਲੌਤਾ ਭਰਾ ਸੀ ਜੋ 4 ਮਹੀਨੇ ਪਹਿਲਾਂ ਹੀ ਮਾਪਿਆਂ ਨੇ ਚਾਹੀ ਚਾਈ ਵਿਦੇਸ਼ ਤੋਰੀਆ ਸੀ ਦਰਦਨਾਕ ਮੌਤ ਤੋਂ ਬਾਅਦ ਹਾਲਾਂਕਿ ਪਿੰਡ ਦੇ ਵਿੱਚ ਮਾਤਮ ਛਾ ਗਿਆ ਤੇ ਹਰ ਕਿਸੇ ਦੀ ਅੱਖ ਨਮ ਨਜ਼ਰ ਆ ਰਹੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੇਸ਼ਵ 3 ਸਾਲ ਦੇ ਸਟੱਡੀ ਵੀਜ਼ੇ ਤੇ 4 ਮਹੀਨੇ ਪਹਿਲਾਂ ਇੰਗਲੈਂਡ ਗਿਆ ਸੀ ਉਸਨੇ ਆਪਣੀ ਭੈਣ ਦੀ ਇੰਗੇਜਮੈਂਟ ਦੇ ਲਈ ਵਾਪਸ ਆਉਣਾ ਸੀ ਇਸ ਤੋਂ ਪਹਿਲਾਂ ਹੀ ਇਹ ਦਰਦਨਾਕ ਹਾਦਸਾ ਵਾਪਰ ਗਿਆ ਤੇ ਕੇਸ਼ਵ ਆਪਣੇ ਚਾਚੇ ਤਾਏ ਦੇ ਤਿੰਨਾਂ ਪਰਮਾਵਲਾਂ ਦੇ ਵਿੱਚੋਂ ਇਕਲੌਤਾ ਪੁੱਤ ਸੀ ਤੇ ਦੂਹ ਭੈਣਾਂ ਦਾ ਸਗਾ ਭਰਾ ਸੀ ਪਰਿਵਾਰ ਆਪਣਾ ਹੂੰ ਉਹ ਦੂਹਰਾ ਪਰਿਵਾਰ ਦੀਗਾ ਪਰ ਮੈਂ ਕੀ ਕਿ ਦੱਸਾਂ ਇਹ ਤੋਂ ਆਰਦbaar ਘਰ ਦਾ ਕੰਮ ਹੀ ਖਤਮ ਹੋ ਗਿਆ ਉਹ ਕੋ ਬਚਾਣਾ ਵਹ ਪਰ ਉਹ ਸਰ ਆਪਣੇ ਉਹ ਵੀ ਖੋਲਿਆ ਫੇਰ ਤੰਗੜੀ ਬਣਾਨੇ ਕਨੇ ਗਬਖੀ ਹਿਉਲਾ ਤਾਂ ਛਿੰਮਿੰਦੇ ਕਰ ਸਕਦੇ ਤੇ ਕੁਝ ਗੱਲ ਕਰਨ ਵਾਲੀ ਸੀ ਜੀ ਮੈਂ ਕੀ ਕਹਿ ਸਕਦਾ ਮੈਂ ਬਿਆਨ ਹੀ ਨਹੀਂ ਕੋਈ ਨਾ ਬਾਰੇ ਕਰ ਸਕਦਾ ਪਰ ਇਹੋ ਜਾਂ ਨੇਕ ਪਰਿਵਾਰ ਸੀ ਅੱਜ ਤੱਕ ਇਹ ਮੈਂ ਕੁੱਤੇ ਨੂੰ ਨੰਨਾ ਰਿਹਾ ਤੇ ਮਾਰਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ ਯਾਰ ਕਾਰੀ ਬੇਬਾਦ ਹੋ ਗਿਆ ਮਤਲਬ ਉਹ ਬਤਾ ਉਹ ਬਤਾ ਨਾ ਉਹਦੇ ਸੱਤੇ ਬਿਖ ਦੇ ਕਿ ਕੀ ਕਰਨੇ ਨੇ ਕੋਟੇ ਜਿਆਦਾ ਤਾਂ ਕੀ ਕਰਨੀ ਐ ਦੱਸ ਦਿ ਜਿਆਦਾ ਤਾਂ ਉਹਨੂੰ ਸਿਰ ਨਾ ਪਹਿਨਾ ਗੱਲਾਂ ਕਰਨੀਆਂ ਜਾਂ ਕੋਠੇ ਨਾ ਗੱਲਾਂ ਕਰਨੀ ਮੈਂ ਜੀ ਪ੍ਰਵੀਨ ਕੁਮਾਰ ਹਾਂ ਮੈਂ ਕੇਸ਼ਵ ਦਾ ਚਾਚਾ ਹਾਂ ਮੈਂ ਕੇਸ਼ਵ ਦਾ ਚਾਚਾ ਹਾਂ ਮੈਂ ਸਰਕਾਰ ਪੰਜਾਬ ਸਰਕਾਰ ਕੋ ਵੀ ਇਹੋ ਮੰਗ ਕਰਨਾ ਸੈਂਟਰ ਗਵਰਨਮੈਂਟ ਕੋ ਵੀ ਇਹੋ ਮੰਗ ਕਰਨਾ ਮੇਰਾ ਪੁੱਤ ਘਰ ਆ ਰਿਹਾ ਮੇਰਾ ਪੁੱਤ ਐਕਸੀਡੈਂਟ ਹੋ ਗਿਆ ਦਾ ਡੈਥ ਹੋ ਗਈ ਮੇਰੇ ਪੁੱਤ ਮੇਰਾ ਪੁੱਤ ਘਰ ਉੱਪਰ ਜਾਵੇ ਆਈ ਦੇ ਇਹੋ ਹੱਥ ਜੋੜਨੇ ਆ ਪਰਮਾਥਾ ਇੰਗਲੈਂਡ 'ਚ ਮੇਰਾ ਪੁੱਤ ਪੜਨ ਵਾਸਤੇ ਗਿਆ ਦਾ ਇਹਨਾਂ ਸਾਦੀ ਸਟੱਡੀ ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਗਏ ਤੇ 3 ਮਹੀਨੇ ਤੇ 4ਵਾਂ ਮਹੀਨਾ ਲੱਗਾ ਮੇਰੇ ਪੁੱਤ ਨੂੰ ਮੇਰਾ ਪੁੱਤ ਘਰੋਂ ਬਰਾ ਖੋਸ ਗਿਆ ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਂਦੇ ਸੀ ਕਿਰੇ ਐਕਸੀਡੈਂਟ ਹੋ ਗਿਆ ਪਤਾ ਨਹੀਂ ਮੇਚ ਹੋਰ ਕੋਣ ਕੋਮ ਹੋਰ ਕੇਸ ਸੁਦੀ ਮੰਮੀ ਐ ਇੱਕ ਡੈਡੀ ਉਹਦਾ ਤਾਂ 2008 ਚ ਪੂਰਾ ਹੋ ਗਿਆ ਤਾਂ ਦੋ ਬੇਟੀਆਂ ਆਉਂਦੀਆਂ ਦੋ ਭੈਣਾਂ ਨੇ ਬਸ ਉਹਨਾਂ ਨੂੰ ਵਿਆਹ ਨੇ ਵੱਡੀਆਂ ਹੋਈਆਂ ਵਿਆਹ ਮੈਂ ਉਹਨੂੰ ਕਿਹਾ ਹਿਸਾਬਿਆ ਮੈਂ ਕੁਰੀ ਮੰਗ ਲਣਿਆ ਕਹਿੰਦਾ ਮੰਗ ਚਾਚਾ ਮੈਂ ਛੁੱਟੀ ਲੈ ਕੇ ਆ ਜਾਂਗਾ ਤੁਸੀਂ ਇੱਕ ਸਾਲ ਨਾ ਪਾਲੀ ਤੇ ਮੈਂ ਛੁੱਟੀ ਲੈ ਕੇ ਆ ਜਾਂਦਾ ਮੈਂ ਚਾ ਠੀਕ ਹੈ ਮੇਰੀ ਭਰਾਈ ਵੀ 2 ਸਾਲ ਦੀ ਹੋਈ ਨਹੀਂ ਫਿਰ ਦੇ ਸਾਲ ਦੀ ਵੀ ਛੁੱਟੀ ਮਰ ਜੇਗੀ ਤੇ ਮਾ ਆ ਮੈਂ ਚਾ ਠੀਕ ਹੈ ਪੋਤਾ ਅਸੀਂ ਮੰਗ ਲਣਿਆ ਰਿਸ਼ਤਾ ਲੱਭ ਕੇ ਤੇ ਅਸੀਂ ਲੜਾ ਰਿਸ਼ਤਾ ਲੱਭਿਆ ਅਸੀਂ ਬੁੱਕ ਵੀ ਕੀਤਾ ਹੋਟਲ ਐਗਰੀਮੈਂਟ ਵਾਸਤੇ ਉਹਦੇ ਤੇ ਪੌਣਾ ਇਹ ਵਰਤ ਗਿਆ ਸਾਡੇ ਨਾਲ ਸਾਡੇ ਸਾਡੇ ਕੰਮ ਦੇ ਦੂਰੇ ਰਹਿ ਗਏ ਪਰਮਾਰਮਾ ਗਾੜੀ ਇਹਨਾਂ ਦੇ ਗਾੜੀ ਪੰਜਾਬ ਸਰਕਾਰ ਗਾੜੀ ਸੈਂਟਰ ਗਵਰਨਮੈਂਟ ਗਾੜੀ ਇਹੋ ਦਾਸ ਕਰਾਂਗੇ ਕਿ ਸਾਡਾ ਪੁੱਤ ਘਰ ਪਹੁੰਚਾ ਦਿਓ ਸਾਹੀ ਦੇ ਭਰੇ ਆਹੀ ਆਹੀ ਕਾਹੀ ਜੋਗੇ ਨਹੀਂ ਭਰਿੰਦਰ ਕੁਮਾਰ ਆ ਮੈਂ ਉਹਦਾ ਬ੍ਰਦਰ ਆ ਵੱਡਾ ਜੀ ਬਹੁਤ ਪਿਆਰੀ ਸੀ ਉਹਨਾਂ ਸਾਡਾ ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ ਹਮਮ ਹੁਣ ਸਰਕਾਰ ਗਾੜੀ ਹੱਥ ਜੋੜ ਕੇ ਇਹੀ ਬੇਨਤੀ ਆ ਜੀ ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ ਜਾਂਦੀ ਬੜੀ ਦਾ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ ਕਿ ਵੀ ਦਾਦੇ ਪਰਵਾਰ ਦਾ ਬਹੁਤ ਬੜਾ ਹਾਲ ਆ ਜੀ ਇਦਾਂ ਜੇ ਸਰਕਾਰ ਗਰੀ ਹੱਥ ਜੋੜ ਕੇ ਹੀ ਬੇਨਤੀ ਆ ਕਿ ਇਹ ਤਰ੍ਹਾਂ ਕਰਕੇਡੇ ਬ੍ਰਦਰ ਦੀ ਡੈਡ ਬੋੜੀ ਨੂੰ ਪਿੰਡ ਭੇਜਿਆ ਜਾਵੇ